ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਇੱਕ ਆਮ ਘਰ ਦੇ ਵਿੱਚ ਵੀਡੀਓ ਬਣਾ ਰਹੇ ਹਾਂ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤੁਸੀਂ ਤਰੀਕ ਨੋਟ ਕਰ ਲਓ ਜੀ, 21 ਤਰੀਕ ਦੂਜਾ ਮਹੀਨਾ 2025, ਯਾਨੀ ਕਿ 21 ਫਰਵਰੀ। ਜਿਹੜੀ ਨੈੱਟ ਤੇ ਇਹ ਅਪਲੋਡ ਹੋਊਗੀ 22 ਤਰੀਕ ਨੂੰ, ਤੁਸੀਂ ਦੇਖੋਗੇ ਵੀਡੀਓ ਨੈੱਟ ਦੇ ਉੱਪਰ। ਤੇ ਘਰੇਲੂ ਮੱਝ ਆ ਬਾਈ ਦੀ। ਉਸ ਤੋਂ ਪਹਿਲਾਂ ਬੇਨਤੀ, ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਹੁਤ ਹੀ ਸ਼ੌਕੀਨ ਉੱਚੇ ਕੱਦ ਕਾਠ ਵਾਲੀ ਸੂਈ ਸਵਾਈ ਝੋਟੀ ਵੀ ਕਹਿ ਸਕਦੇ ਹਾਂ, ਮੱਝ ਵੀ ਕਹਿ ਸਕਦੇ ਹਾਂਗੇ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ ਵੀ ਬਾਈ ਦਾ ਪਿੰਡ ਕਿਹੜਾ ਗਾ ਤੇ ਕੀ ਡਿਟੇਲ ਆ ਮੱਝ ਦੀ ਨਾ। ਸੋ ਵੀਡੀਓ ਪੂਰੀ ਦੇਖਣੀ ਆ, ਫੇਰ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ ਹੈਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਪਿੰਡ ਬੋਲੀਏ ਆਪਣਾ ਜੀ।
ਪਿੰਡ ਸਹਿਣਾ ਜੀ, ਨਾਂ ਗੁਰਦੀਪ ਸਿੰਘ ਜੀ।
ਹਾਂਜੀ, ਖਾਸ ਜੀ।
ਹਾਂ, ਚਟਾਣੇ ਕੋਠੇ ਇਹ ਰੋਡ ਪਾਇਆ ਜਾਂਦਾ ਜੀ।
ਤੇ ਕਿਹੜਾ ਜੀ?
ਚਟਾਣੇ ਕੋਠੇ ਬਾਈ ਦੇ।
ਚਟਾਣੇ ਕੋਠੇ, ਜਾਣੀ ਸਹਿਣਾ ਵੱਡਾ ਪਿੰਡ ਹੀ ਆਪਣਾ, ਇਧਰੋਂ ਭਦੌੜ ਨੇੜੇ ਆ ਗਿਆ, ਇਧਰੋਂ ਪੱਖੋਂ ਪੰਚੀਆਂ ਨੇੜੇ ਆ ਗਿਆ।
ਹਾਂ ਹਾਂ, ਵੱਡਾ ਪਿੰਡ ਸਹਿਣਾ ਜੀ। ਹਾਂਜੀ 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 ਹਾਂਜੀ
ਠੀਕ ਆ। ਤੇ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਚੱਲ ਹੀ ਰਿਹਾ ਹੈਗਾ।
ਹਾਂਜੀ।
ਤੇ ਘਰ ਦੀ ਮੱਝ ਵਪਾਰ ਦਾ ਕੰਮ?
ਘਰ ਦੀ ਆ ਜੀ, ਘਰ ਦੀ ਆ। ਮੈਂ ਲਈ ਸੀ, ਉਹਦੇ ਮਗਰ ਕੱਟੀ ਆ, ਮੈਂ ਵੇਚਤੀ, ਉਹਦੇ ਥੱਲੇ ਦੁੱਧ ਦੱਧ ਵਧੀਆ ਸੀ ਨਿਕਲੀ।
ਅੱਛਾ, ਇਹਦੀ ਮਾਂ ਪਹਿਲਾਂ ਆਪਾਂ ਲੈ ਕੇ ਆਂਦੀ ਸੀ, ਉਹਦੇ ਮਗਰ ਕੱਟੀ ਸੀਗੀ ਤੇ ਆਪਾਂ ਸਾਂਭ ਲਈ ਇਹ।
ਹਾਂਜੀ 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 ਹਾਂਜੀ। ਹਾਂ,
ਤੇ ਹੁਣ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਈ 3 ਕੁ ਮਹੀਨੇ ਹੁਣ।
3 ਮਹੀਨੇ। ਤੇ ਮਗਰ ਆ ਬੱਚਾ, ਬੱਚਾ ਕੱਟਾ ਗਿਆ।
ਹਾਂਜੀ, ਮਗਰ ਬੱਚਾ ਇਹਦਾ। ਹਾਂਜੀ, ਕੱਟਾ।
ਠੀਕ ਆ। ਤੇ ਇਸ ਟਾਈਮ ਦੁੱਧ ਦੀ ਗੱਲ ਕਰੀ, ਦੋਨੇ ਟਾਈਮਾਂ 'ਚ ਦੁੱਧ ਕਿੰਨਾ ਹੈ?
ਦੁੱਧ ਹੈਗਾ ਜੀ 7 ਕਿਲੋ ਹੁਣ।
ਦੋਨੇ ਟਾਈਮਾਂ ਦਾ।
ਹਾਂ, ਨਾ ਜੀ, ਨਾ ਨਾ ਨਾ, ਭਾਵੇਂ ਕੋਈ ਬੰਦਾ ਆਪਣੇ ਘਰੇ 4 ਟਾਈਮ ਚੋਲੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਬੇਲਾ ਕੋਲਾ ਤਾਂ ਨਹੀਂ ਕਰਦੀ ਮਿਲਣ ਲੱਗੀ? ਮਿਲਦੀ ਤੇ ਮਿਲਦੀ ਕਟਰੂਤੀ ਆ, ਮੂੰਹ ਜਾਂ ਭਾਲਦੀ ਆ ਬਸ।
ਹਾਂ, ਬਸ ਮਾੜਾ ਜਿਹਾ ਮੂੰਹ ਜਿਹਾ ਭਾਲਦੇ ਆ ਜੀ ਕਟੂ। ਹਾਂਜੀ ਹਾਂਜੀ
ਤੇ ਠੀਕ ਠੰਡੀ ਸੀ ਲਾ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਥਣਾਂ 'ਚ ਭੂਰ ਸ਼ਰਲਾ।
ਨਾ ਜੀ, ਓਕੇ ਓਕੇ ਓਕੇ।
ਤੇ ਸੂਆ ਕਿਹੜਾ ਸੂਈ ਵੀ ਹੁਣ ਇਸ ਟਾਈਮ ਤੇ?
ਸੂਆ ਜੀ ਪਹਿਲਣ ਹੀ ਹੈ, ਪਹਿਲਣ ਹੀ ਹੈ।
ਅੱਛਾ, ਪਹਿਲੇ ਨੂੰ ਸੂਈ ਆ ਜਾਣੀ।
ਹਾਂ, ਨਾ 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 ਨਾ।
ਤੇ ਟੀਕਾ ਟੂਕਾ ਤਾਂ ਗੱਭਣ ਗੁੱਭਣ ਹੋਈ ਵੀ ਨਹੀਂ? ਨਹੀਂ, ਗੱਭਣ ਗੁੱਭਣ ਤਾਂ ਹੋਈ ਵੀ ਟੀਕਾ ਟੂਕਾ ਭਰਾਇਆ ਕੋਈ?
ਕਿਵੇਂ ਭਰਾਇਆ ਜੀ, ਹੋ ਗਿਆ ਨੂੰ 20 ਦਿਨ ਹੋ ਗਏ।
ਅੱਛਾ, ਟੀਕਾ ਭਰਾ ਨੂੰ 20 ਕੁ ਦਿਨ ਹੋ ਗਏ ਲਗਭਗ, ਤੇ 3 ਕੁ ਮਹੀਨੇ ਸੂਈ ਵੀ ਆ।
ਹਾਂ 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 ਹਾਂ,
ਤੇ ਜੇ ਆਪਾਂ ਗੱਲ ਕਰੀਏ ਸਾਡੇ ਸੱਜਰ ਨੇ ਦੁੱਧ ਕਿੰਨਾ ਕੱਢਿਆ ਨੇ ਮੱਝ ਨੇ?
ਸੀਗਾ ਜੀ ਦੁੱਧ 12 ਲੀਟਰ ਦੁੱਧ।
12 ਕਿਲੋ ਸੱਜਰ ਨੇ ਦਿੱਤਾਗਾ।
ਹਾਂ ਹਾਂ, ਟੀਕਾ, ਹਾਂ ਟੀਕਾ ਭਰਾਇਆ, ਸਰਕਾਰੀ ਸੀਮਨ ਲਵਾਇਆ ਵਾ, ਬਾਕੀ ਆ ਸਾਰਾ ਕੁਛ।
ਕੱਦ ਕਾਠ ਬਹੁਤ ਹੈਗਾ ਨਾ। ਅੱਛਾ ਅੱਛਾ, ਇਹ ਅੱਛਾ ਸੀਮਨ ਬਾਂਗਾ ਰੱਖਿਆ ਹੋਇਆਗਾ ਤੇ ਸੀਮਨ ਲੱਗਿਆ ਹੋਇਆ ਮੱਝ ਨੂੰ 20 ਕੁ ਦਿਨ ਹੋ ਗਏ।
ਹਾਂ
ਤੇ ਬਾਕੀ ਫਿਰ ਨਾਲ ਧਾਰਾ ਮਾਰ ਕੇ ਦਿਖਾਈ ਦਿੰਦੇ ਆਪਾਂ ਨਾ।
ਹਾਂਜੀ ਹਾਂਜੀ, ਚੋਈ ਦਿੰਦੇ ਆ ਬਸ ਸਾਹਮਣੇ ਆਪਾਂ।
ਹਾਂ, ਚੋਈ ਤੋਂ ਫਿਰ ਕਿਹੜਾ ਉਹ ਨਾ। ਤੇ ਦੇਖ ਸਕਦੇ ਹੋ ਘਰੇਲੂ ਮੱਝ ਆ ਬਾਈ ਦੀ, ਤੇ ਕੱਦ ਕਾਠ ਤੇ ਲੰਬਾਈ ਉਚਾਈ ਮੱਝ ਦੀ ਪੂਰੀ ਓਕੇ ਹੈਗੀ। ਤੇ ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦੀ ਤਸੱਲੀ ਉਹਨੇ ਆਪ ਕਰਨੀ ਹੁੰਦੀ ਹੈਗੀ ਨਾ। ਤੇ ਬਸ ਦੇਖ ਸਕਦੇ ਇੰਨਾ ਕੁ ਬਸ ਮੂੰਹ ਲਵਾ ਕੇ ਨਾਲ ਦੇ ਕੱਟੂ ਵੱਜ ਜਾਂਦਾ। 7 ਕਿਲੋ ਦੋਨਾਂ ਟਾਈਮ ਆਉਂਦਾ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, 7 ਕਿਲੋ ਦੁੱਧ 3.5 ਉਸ ਟਾਈਮ ਦੇ ਦਿੰਦੀ, 3.5 ਉਸ ਟਾਈਮ ਦੇ ਦਿੰਦੀ ਹੈਗੀ। ਤੇ ਬਾਕੀ ਤੁਹਾਨੂੰ ਇਹ ਵੀ ਦੱਸ ਦਿੰਦੇ ਜਿਹੜਾ ਹੁਣ ਇਸ ਟਾਈਮ ਚਵਾਈ ਅਸੀਂ ਕਰ ਰਹੇ ਹੈਗੇ 5:19 ਤੇ 21 ਫਰਵਰੀ ਨੂੰ, ਠੀਕ ਆ। ਤੇ ਵੀਡੀਓ ਤੁਹਾਨੂੰ ਪਤਾ ਵੀ ਅਪਲੋਡ ਇਹ 22 ਫਰਵਰੀ ਨੂੰ ਸਵੇਰੇ ਤੁਸੀਂ ਦੇਖੋਗੇ। ਬਾਕੀ ਤੁਹਾਨੂੰ ਧਾਰਾਂ ਧੁਰਾਂ ਮਾਰ ਕੇ ਦਿਖਾ ਦਾਂ ਵੀ ਭਾਈ ਕੋਈ ਭੂਰ ਸ਼ਰਲਾ। ਉਹ ਕਈ ਭਰਾਵਾਂ ਨੇ ਕੋਈ ਦੂਰੋਂ ਆਨਲਾਈਨ ਮੰਗਾਉਣੀ ਹੁੰਦੀ, ਦੂਰ ਦੁਰਾਡੇ ਬੈਠੇ ਨੇ ਗੱਲਬਾਤ ਕਰਨੀ ਹੁੰਦੀ ਹੈਗੀ, ਤਾਂ ਫਿਰ ਉਹਨੂੰ ਆ ਕੇ ਜਿਹੜੀ ਦਿੱਕਤ ਨਾ ਲੱਗੇ। ਤੇ ਸ਼ੌਕੀਨ ਪੂਰੀ ਹੈ ਕੱਟੀ।
ਸਰਕਾਰੀ ਸੀਮਨ ਭਰਾਇਆ ਵੀ ਹੈ?
ਹਾਂਜੀ ਹਾਂਜੀ, ਸਰਕਾਰੀ ਸੀ।
ਠੀਕ ਹੈ, ਸਰਕਾਰੀ ਸੀਮਨ ਭਰਾਇਆ ਹੋਇਆ ਬਾਈ ਦਾ। ਬਾਕੀ ਦੇਖੋ ਜੇ ਕਰਮ ਅਸਰ ਤੇ ਗੱਭਣ ਰਹੀ ਤਾਂ ਚੰਗੀ ਗੱਲ ਆ, ਨਾ ਵੀ ਰਹੂ ਤਾਂ ਵੀ ਕੋਈ ਏਡੀ ਗੱਲ ਨਹੀਂ, ਕਿਉਂਕਿ ਇਹਨੂੰ ਕਿਹੜਾ ਕੋਈ ਸਾਲ।
ਹਾਂ, ਬਾਕੀ ਪਹਿਲਣੀ ਆ ਜੀ, ਕੋਈ ਇਹੀ ਜੀ ਕੋਈ ਦਿੱਕਤ ਹੋਰ ਨਾ, ਕੋਈ 19 ਨਿੱਕੀ ਦੀ ਗਾਰੰਟੀ ਆ ਜੀ, ਐਵੇਂ ਕਿਹਦੀ ਆਪੂ।
ਠੀਕ ਆ, ਬਾਕੀ ਜਿੱਦਾਂ ਵੀ ਸਾਲ ਡੇਢ ਸਾਲ ਸੂਈ ਨੂੰ ਹੋਏ ਫਿਰ ਤਾਂ ਆਪਾਂ ਕਹਦੇ ਵੀ ਯਾਰ ਨਾ ਝੂਠ ਵੀ ਆ, ਇਹ ਤਾਂ ਬੱਚਾ ਨਾਲ ਆ, 3 ਮਹੀਨਿਆਂ ਦਾ ਬੱਚਾ ਹੈਗਾ।
ਹਾਂ ਹਾਂਜੀ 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 ਹਾਂਜੀ, ਸੋ ਬੱਚਾ ਇਹਦਾ ਹਮ ਬੱਚੇ ਦਾ ਮੋਹ ਵਾਲਾ ਕਰਦੀ ਹੈ ਨਹੀਂ ਜੀ।
ਹਾਂ ਠੀਕ ਹੈ। ਤੇ ਬਾਕੀ ਇੱਧਰ ਤੁਹਾਨੂੰ ਬਾਈ ਦੇ ਘਰ ਦੇ ਨਾਰਮਲ ਪਸ਼ੂ ਰੱਖਿਆ, 4-5 ਪਸ਼ੂ ਇੱਧਰ ਰੱਖਿਆ ਹੋਇਆ ਬਾਈ ਦੇ, ਘਰੇਲੂ ਪਸ਼ੂ ਆ ਕੋਈ, ਨਾਲ ਖੇਤੀਬਾੜੀ ਦਾ ਕੰਮ ਹੋਊ ਨਾ ਬਾਈ ਆਪਣਾ ਨਾਲ।
ਹਾਂਜੀ ਹਾਂਜੀ, ਖੇਤੀਬਾੜੀ ਆ।
ਠੀਕ ਹੈ, ਠੀਕ ਹੈ ਜੀ। ਤੇ ਪਸਮਾ ਕਰ ਲੈਂਦੇ, ਤੁਹਾਨੂੰ ਨਾਲ ਦੀ ਧਾਰਾਂ ਮਾਰ ਕੇ ਦਿਖਾ ਦਿੰਦੇ ਕਿ ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ, ਚਾਹੇ ਦੋ ਡੰਗ ਚਾਰ ਡੰਗ ਇੱਥੇ ਆ ਕੇ ਚੋਲਿਓ।
ਹਾਂਜੀ ਹਾਂਜੀ, ਕੋਈ ਆਪਾਂ ਨੂੰ ਦਿੱਕਤ ਨਹੀਂ, ਭਾਵੇਂ ਚਾਰ ਡੰਗ ਚੋਗੇ, ਕੋਈ ਦਿੱਕਤ ਨਹੀਂ।
ਹਾਂ ਠੀਕ ਹੈ, ਪੂਰੀ ਪੋਲੀ ਧਾਰ ਬਾਈ।
ਹਾਂਜੀ ਹਾਂਜੀ ਹਾਂਜੀ, ਬਾਕੀ ਆ ਮਾਰ ਦਿੰਨੇ ਹੁਣ ਧਾਰਾਂ ਆਪਾਂ।
ਠੀਕ ਹੈ ਜੀ। ਲਓ ਜੀ, ਤੁਹਾਨੂੰ ਆਪਾਂ ਹੁਣ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ।
ਨਾ ਪੁੱਤ।
ਤੇ ਥੋੜਾ ਮੈਥੋਂ ਡਰਦੀ ਹੈ ਨਾ ਉੱਪਰ, ਬਾਲਟੀ ਦੇਖੋ ਬਿਲਕੁਲ ਖਾਲੀ ਆ।
ਹਾਂਜੀ ਹਾਂ ਹਾਂ,
ਤੇ ਹਾਂ ਹਾਂ ਖਾਲੀ।
ਖਾਲੀ ਹੈ ਜੀ, ਖਾਲੀ ਹੈ।
ਬਾਕੀ ਤੁਹਾਨੂੰ ਇੰਨਾ ਕੁ ਤਾਂ ਪਤਾ ਹੀ, ਬਾਹਰਲਾ ਜੋ ਬੰਦਾ ਉੱਪਰ ਆਉਂਦਾ ਨਾ ਤੇ ਪਸ਼ੂ ਨਾਰਮਲ ਜਿਹਾ ਕਰ ਦਿੰਦਾ ਹੈਗਾ, ਜ਼ਿਆਦਾ ਨਹੀਂ ਕਰਦਾ।
ਨਾ ਪੁੱਤ, ਕੁਛ ਨਹੀਂ ਕਹਿੰਦਾ।
ਬਾਕੀ ਨਹੀਂ ਦੇਖ ਤੁਸੀਂ ਆਮ ਦੇਖਿਆ ਹੋਊ ਵਿੱਚ ਪਸ਼ੂ ਕੀ ਕਰਦੇ ਹੈਗੇ, ਜਦੋਂ ਬਾਹਰਲਾ ਬੰਦਾ ਆਉਂਦਾ ਤਾਂ ਕਿੱਲਾ ਚਲਾਉਣ ਤੱਕ ਜਾਂਦੇ ਹੈਗੇ। ਤੇ ਮੱਝ ਨੇ ਕੋਈ ਜ਼ਿਆਦਾ ਉੱਪਰਾ ਨਹੀਂ ਕਰਿਆ। ਧਾਰਾਂ ਤੁਹਾਨੂੰ ਇੱਥੋਂ ਸੁਣਦੀਆਂ ਹੋਣਗੀਆਂ, ਖੜਕਾ ਪੂਰਾ ਬਿਲਕੁਲ ਸਾਫ਼ ਧਾਰ ਹੈ, ਮੋਟੀ, ਕੋਈ ਭੂਰ ਸ਼ਰਲਾ ਨਹੀਂ। ਫੇਸ ਕੁਆਲਿਟੀ ਬਾਕੀ ਚੈੱਕ ਕਰ ਸਕਦੇ ਹੋਗੇ। ਬਾਕੀ ਮਗਰਲੇ ਚ ਮਾਰ ਧਾਰ ਬਈ, ਬਸ ਕਿਰਾ ਧਾਰਾ ਮਾਰ ਕੇ ਦਿਖਾ ਦਿਓ ਵੀ ਧਾਰ ਧੁਰ ਚੈੱਕ ਹੋਈ ਉਹਨੇ ਨਾਲ ਵੀ ਕੀ ਹੋਣਾ ਹੋਵੇ।
ਬਸ ਪੁੱਤ, ਨਹੀਂ ਕੁਛ ਨਹੀਂ ਕਹਿੰਦਾ ਬਾਈ, ਕੁਛ ਨਹੀਂ ਕਹਿੰਦਾ।
ਮੈਂ ਦੂਰ ਹੋ ਜਾਂਦਾ ਥੋੜਾ ਥੋੜਾ ਓਪਰਾ ਕਰਦਾ ਪਸ਼ੂ। ਲਓ ਜੀ, ਇੱਥੇ ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ ਮੈਂ। ਲਓ ਦੇਖੋ ਜੀ, ਮਗਰਲੇ ਥਾਂ ਧਾਰਾਂ ਪੂਰਾ ਮੋਟੀਆਂ ਧਾਰਾਂ ਨਹੀਂ ਹੈ। ਖੜਕਾ ਵੀ ਤੁਹਾਨੂੰ ਸੁਣਦਾ ਹੋਊ ਬਾਲਟੀ ਦੇ ਵਿੱਚ ਪੂਰਾ। ਤੇ ਪਹਿਲਾਂ ਤੁਹਾਨੂੰ ਮੂਹਰਲੇ ਥਾਂ ਦਿਖਾਤਾ ਧਾਰਾਂ ਨਾ, ਪੂਰੀ ਥਾਂ ਥਾਂ ਪੂਰੀ ਸਾਫ਼ ਆ ਗਈ, ਧਾਰ ਤੋਂ ਕੋਈ ਦਿੱਕਤ ਨਹੀਂ ਗੀ। 7 ਕਿਲੋ ਦੁੱਧ ਦੋਨੇ ਟਾਈਮਾਂ ਦਾ, ਜਿਹੜਾ ਭਰਾ ਖਰੀਦੂ ਦੋ ਟੰਗ ਚੋ ਕੇ ਬੇਸ਼ੱਕ ਲੈ ਜਾਓ। ਕੱਦ ਕਾਠ ਪੂਰਾ ਐਨ ਉੱਚਾ ਲੰਬਾ, ਜਿੰਨਾ ਮਤਲਬ ਆਮ ਵੱਡਿਆਂ ਮੱਝਾਂ ਜਿੰਨੇ ਓਡਾ ਕੱਦ ਕਾਠ, ਲੰਬਾਈ ਚੌੜਾਈ ਉਚਾਈ ਮੱਝ ਦੀ ਓਨੀ। ਤੇ ਮਗਰ ਮੱਝ ਦੇ ਕੱਟਾ ਆ ਗਿਆ। ਤੇ ਇਹਦਾ ਮੁੱਲ ਕਿੰਨਾ ਕਰਾਂਗੇ ਬਾਈ ਫਿਰ ਮੁੱਲ ਆਪਾਂ?
ਮੁੱਲ ਜੀ 80,000 ਕਰਦੇ ਆ।
ਇਹ ਚੋਂ ਮਾਣ ਤਾਣ ਕਰ ਲਾਂਗੇ ਬਾਕੀ।
ਹਾਂਜੀ ਹਾਂਜੀ, ਖੁੱਲਾ ਕਰਦੇ ਆ ਜੀ।
ਠੀਕ ਹੈ ਬਾਈ। ਬਾਕੀ 80,000 ਮੁੱਲ ਕੀਤਾਗਾ। ਤੇ ਜਿਹੜੇ ਭਰਾ ਨੂੰ ਜਿੰਨੇ ਦੀ ਲੱਗੂਗੀ ਬਾਈ ਨੂੰ, ਜਿਹੜਾ ਨੰਬਰ ਸਕਰੀਨ ਚੱਲ ਰਿਹਾ ਇਹ ਤੇ ਤੁਸੀਂ ਸੰਪਰਕ ਕਰਕੇ ਮੱਝ ਖਰੀਦ ਸਕਦੇ ਹੋ। ਕਿ ਜਿੰਨਾ ਤੁਹਾਨੂੰ ਲੱਗਦਾ ਹੈ ਵੀ ਬਾਈ ਨਾਲ ਗੱਲਬਾਤ ਕਰ ਲਓ, ਜਿੱਥੇ ਤੁਹਾਡਾ ਸੌਦਾ ਪੁੱਗਦਾ ਹੋਇਆ ਉਹ ਸੌਦਾ ਤੁਸੀਂ ਪੂਲ ਚੜਾ ਲਿਓ। ਇੱਕ ਵਾਰ ਬਾਈ ਨੇ ਜਿਹੜਾ ਮੁੱਲ 80,000 ਕੀਤਾ ਹੈਗਾ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਫਾਈਨਲ ਚਵਾਈ ਕਰਕੇ ਦਿਖਾਈ, ਧਾਰਾ ਮਾਰ ਕੇ ਦਿਖਾ ਦਿੰਦੇ ਆ। ਮੂਹਰਲੇ ਚ ਮਾਰ ਦੋ ਬਾਈ, ਮੂਹਰਲੇ ਚ ਹੁਣ ਦੁਬਾਰਾ ਮੈਂ ਇੱਥੋਂ ਬਹਿ ਕੇ ਦਿਖਾ ਦੂਰੋਂ ਜ਼ੂਮ ਕਰਕੇ। ਲੈ ਇੱਥੋਂ ਚੈੱਕ ਕਰ ਲਓ ਮੂਹਰਲੇ ਥਾਂ ਧਾਰਾਂ, ਇਹ 'ਚ ਵੀ ਕੋਈ ਪੂਰੀ ਸ਼ਰਲਾ ਹੈ ਨਹੀਂਗਾ।
ਠੀਕ ਹੈ ਜੀ। ਪਿੰਡ ਬਾਈ ਦਾ ਨੋਟ ਕਰ ਲਓ ਜੀ, ਸਹਿਣਾ, ਤੇ ਜ਼ਿਲ੍ਹਾ ਨੂੰ ਬਰਨਾਲਾ ਪੈ ਗਿਆ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਸ਼ਹਿਰ ਹੈ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਝੋਟੀ ਸੂਈ ਵੀ ਆ, ਮਗਰ ਕੱਟਾ, 3 ਮਹੀਨੇ ਸੂਈ ਵੀ ਆ, 20 ਕੁ ਦਿਨ ਦੀ gabbhan ਵੀ ਆ। ਜਿਹੜੇ ਭਰਾ ਨੂੰ ਇਹ ਮੱਝ ਪਸੰਦ ਆਊ, ਤੁਸੀਂ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਾਈ।